ਧੜੇਬਾਜ਼ੀ ਦਾ ਇਸ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਤੁਸੀਂ ਜਿਹੜਾ ਅਸਰ ਦੇਖ ਰਹੇ ਹੋ ਅਕਾਲੀ ਦਲ ਲਈ? ਕੋਈ ਇਸ ਤਰ੍ਹਾਂ ਦਾ ਵਿੱਚ ਵਿਚਾਲੇ ਦਾ ਰਸਤਾ ਹੀ ਨਿਕਲ ਸਕਦਾ ਸੀ, ਭਾਵੇਂ ਕਿ ਇਲੈਕਸ਼ਨ ਲੰਘ ਗਈ, ਚਲੋ ਆਪਾਂ ਜੇਕਰ ਅੱਜ ਗੱਲ ਕਰੀਏ, ਕੋਈ ਇਕੱਠਾ ਕਰਨ ਦੀ ਕੋਸ਼ਿਸ਼ ਨਹੀਂ ਕਰੀ, ਖਾਸ ਕਰਕੇ ਜਿਵੇਂ ਤੁਸੀਂ ਹਲਕਾ ਇੰਚਾਰਜ ਸੀ ਜਾਂ ਪਾਰਟੀ ਪ੍ਰਧਾਨ ਜੀ ਹਨ?
ਦੇਖੋ ਜੀ, ਕਹਿਣ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ, ਬਾਕੀ ਆਪਾਂ ਉਹਨਾਂ ਨੂੰ ਦੇਖੋ ਬੁਲਾਉਣ ਦੀ ਕੀ ਲੋੜ ਪੈ ਗਈ ਸਾਨੂੰ? ਬਾਕੀ ਕਿਸੇ ਦਾ ਵੀ ਮੁਕਾਬਲਾ ਹੋਵੇ, ਪਰ ਹੋਊਗਾ ਅਕਾਲੀ ਦਲ।
ਕਬੱਡੀ ਦੇ ਮੁਕਾਬਲੇ ਜਿਹੜੀ ਰਾਜਨੀਤੀ ਦੀ ਕਬੱਡੀ ਹੈ, ਕਿੰਨੀ ਕੁ ਔਖੀ ਹੈ?
ਅਕਾਲੀ ਦਲ ਹੈ, ਜਿਹੜੇ ਬੰਦੇ ਵਰਕ ਕਰਨਗੇ, ਜਿਹੜੇ ਸਾਡੇ ਬੂਥਾਂ ਤੇ ਬੈਠਣਗੇ, ਉਹੀ ਅਕਾਲੀ ਦਲ ਹੈ।
ਹਾਂਜੀ ਗੁਲਜ਼ਾਰ ਸਿੰਘ ਜੀ, ਹਲਕਾ ਦਿੜਬਾ ਦੇ ਪਿੰਡਾਂ ਦਾ ਤੁਸੀਂ ਦੌਰਾ ਕਰ ਰਹੇ ਹੋ, ਪਿੰਡ ਸ਼ਾਦੀਹਰੀ ਪੋਲਿੰਗ ਬੂਥ ਤੇ ਬੈਠੇ ਹੋਗੇ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਅਕਾਲੀ ਦਲ ਦੇ ਹੱਕ ਦੇ ਵਿੱਚ ਲੱਗਦਾ ਹੈ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਹੈ। ਫਿਰ ਅੱਜ ਮੈਂ ਜਿੰਨੇ ਵੀ ਪਿੰਡਾਂ ਦੇ ਵਿੱਚ ਦੌਰਾ ਕੀਤਾ ਹੈ, ਤੁਸੀਂ ਆਹ ਬੂਥ ਤੋਂ ਅੰਦਾਜ਼ਾ ਲਾ ਲਓ, ਗਰਮੀ ਵੀ ਪੂਰੀ ਹੈ, ਪੂਰੀ ਜ਼ੋਰ ਦੀ ਪੈ ਰਹੀ ਹੈ, ਪਰ ਸਾਡੇ ਜਿਹੜੇ ਵਰਕਰ ਨੇ ਉਹਨਾਂ ਦੇ ਹੌਸਲੇ ਬੁਲੰਦ ਹੈ ਤੇ ਪੂਰਾ ਜ਼ੋਰ ਦੇ ਨਾਲ VOTING ਭੁਗਤਾ ਰਹੇ ਹੈ।
ਕਿਵੇਂ ਜਿਹੜੀ ਧੜੇਬਾਜ਼ੀ ਆ, ਖਾਸ ਕਰਕੇ ਜੇ ਕਿ ਮੈਂ ਸਾਫ਼ ਗੱਲ ਕਰਾਂ, ਦਿੜਬਾ ਹਲਕੇ ਦੇ ਵਿੱਚ ਜਿਹੜੀ ਧੜੇਬਾਜ਼ੀ ਆ ਖਾਸ ਕਰਕੇ ਉੱਭਰ ਕੇ ਸਾਹਮਣੇ ਆਈ ਹੈ, ਧੜੇਬਾਜ਼ੀ ਦਾ ਇਸ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਤੁਸੀਂ ਜਿਹੜਾ ਅਸਰ ਦੇਖ ਰਹੇ ਹੋ ਅਕਾਲੀ ਦਲ ਲਈ?
ਜੇ ਤਾਂ ਤੁਸੀਂ ਇਕੱਠ ਤੋਂ ਦੇਖੋ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਧੜੇਬਾਜ਼ੀ ਦਾ ਕੋਈ ਫਰਕ ਪਊਗਾ, ਕਿਉਂਕਿ ਸਾਡੇ ਦੇਖੋ, ਮੈਂ ਗੱਲ ਇਹ ਕਰਦਾ ਸਾਰਿਆਂ ਨੂੰ ਵੀ ਦੇਖੋ, ਜੇ ਗੁਲਜ਼ਾਰੀ ਨੂੰ ਟਿਕਟ ਮਿਲੀ ਹੈ ਜਾਂ ਜੇ ਗੁਲਜ਼ਾਰੀ ਨੂੰ ਪਹਿਲਾਂ ਹਲਕਾ ਇੰਚਾਰਜ ਲਾਇਆ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ ਹੈ। ਮੈਂ ਕਹਿੰਦਾ ਵੀ ਤੁਸੀਂ ਗੁਲਜ਼ਾਰੀ ਨੂੰ ਨਹੀਂ, ਪਾਰਟੀ ਨਾਲ ਚੱਲੋ। ਜਿਹੜੇ ਪਾਰਟੀ ਦੇ ਵਰਕਰ ਹੈ, ਜੇਕਰ ਕੋਈ ਇਨਸਾਨ ਆਂਦਾ ਹੈ ਜਾਂ ਜਾਂਦਾ ਹੈ, ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਪਾਰਟੀ ਦੇ ਨਾਲ ਚੱਲਣਾ ਚਾਹੀਦਾ। ਵਰਕਰਾਂ ਨੂੰ ਕਹਿੰਦੇ ਅਸੀਂ ਪਾਰਟੀ ਦੇ ਨਾਲ, ਪਰ ਹਲਕਾ ਇੰਚਾਰਜ ਦੇ ਨਾਲ ਨਹੀਂ। ਸੋ ਮੇਰੀ ਤਾਂ ਬੇਨਤੀ ਹੈ ਵੀ ਭਾਈ ਹਲਕਾ ਇੰਚਾਰਜ ਦਾ ਅਕਾਲੀ ਦਲ ਨੇ ਲਾਇਆ ਹੋਇਆ।
ਜੇਕਰ ਆਪਾਂ ਗੱਲ ਕਰੀਏ, ਜਿਵੇਂ ਟਿਕਟ ਝੁੰਦਾ ਸਾਹਿਬ ਨੂੰ ਮਿਲ ਗਈ, ਢੀਂਡਸਾ ਸਾਹਿਬ ਧੜਾ ਜਿਹੜਾ ਹੈਗਾ ਨਾਰਾਜ਼ ਚੱਲ ਰਿਹਾ ਸੀਗਾ, ਕੀ ਕੋਈ ਇਸ ਤਰ੍ਹਾਂ ਦਾ ਵਿੱਚ ਵਿਚਾਲੇ ਦਾ ਰਸਤਾ ਹੀ ਨਿਕਲ ਸਕਦਾ ਸੀ? ਭਾਵੇਂ ਕਿ ਇਲੈਕਸ਼ਨ ਲੰਘ ਗਈ, ਚਲੋ ਆਪਾਂ ਜੇਕਰ ਅੱਜ ਗੱਲ ਕਰੀਏ, ਕੋਈ ਇਕੱਠਾ ਕਰਨ ਦੀ ਕੋਸ਼ਿਸ਼ ਨਹੀਂ ਕਰੀ, ਖਾਸ ਕਰਕੇ ਜਿਵੇਂ ਤੁਸੀਂ ਹਲਕਾ ਇੰਚਾਰਜ ਸੀ ਜਾਂ ਪਾਰਟੀ ਪ੍ਰਧਾਨ ਜੀ ਹਨ?
ਦੇਖੋ, ਜੇ ਇਹ ਗੱਲ ਹੈ, ਉਹੀ ਗੱਲ ਹੈ ਵੀ ਛੋਟਾ ਮੂੰਹ ਵੱਡੀ ਗੱਲ, ਇਹ ਹੈਗੀ ਆ ਵੱਡੀਆਂ ਗੱਲਾਂ, ਸਿਆਸਤ ਆਪਣੇ ਤੋਂ ਉੱਪਰ ਉੱਠ ਕੇ ਗੱਲਾਂ ਨੇ, ਕਿਉਂਕਿ ਜਿਹੜੇ ਮੇਰੇ ਲੈਵਲ ਦੀ ਗੱਲ ਹੈ ਉਹ ਮੈਂ ਤੁਹਾਨੂੰ ਸਪਸ਼ਟ ਜਵਾਬ ਦੇ ਸਕਦਾ, ਕਿਉਂਕਿ ਮੈਂ ਤਾਂ ਤੁਹਾਨੂੰ ਇਹ ਕਿਹਾ ਵੀ ਧੜੇਬੰਦੀ ਦਾ ਕਿਹਾ ਤੁਸੀਂ, ਧੜੇਬੰਦੀ ਦਿੜਬੇ 'ਚ ਬਿਲਕੁਲ ਖਤਮ ਹੈ। ਹੁਣ ਇੱਕ ਦੋ ਬੰਦੇ ਹੁੰਦੇ ਆ ਜਿਹੜੇ ਆਮ ਇਨਸਾਨ ਹੈ, ਉਹਨਾਂ ਮਗਰ ਤੁਹਾਨੂੰ ਪਤਾ ਹੀ ਹੈ ਵੀ ਕੀ ਕਿੰਨਾ ਕੁਝ ਹੁੰਦਾ।
ਨਹੀਂ, ਜਿਹੜੇ ਢੀਂਡਸਾ ਸਮਰਥਕ ਨੇ ਉਹਨਾਂ ਨੇ ਇਹ ਵੀ ਕਿਹਾ ਜੀ, ਅਸੀਂ ਪਿਛਲੇ ਦਿਨ ਇੰਟਰਵਿਊ ਕੀਤੀਆਂ ਨੇ ਉਹਨਾਂ ਦੀਆਂ, ਕਹਿੰਦੇ ਵੀ ਹਲਕਾ ਇੰਚਾਰਜ ਨੇ ਵੀ ਸਾਡੇ ਤੱਕ ਪਹੁੰਚ ਨਹੀਂ ਕੀਤੀ ਹੈਗੀ, ਵੀ ਸਾਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰੀ, ਨਾਲ ਚਲਾਉਣ ਦੀ ਕੋਸ਼ਿਸ਼ ਨਹੀਂ ਕਰੀ।
ਦੇਖੋ ਜੀ, ਕਹਿਣ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ, ਬਾਕੀ ਆਪਾਂ ਉਹਨਾਂ ਨੂੰ ਦੇਖੋ ਬੁਲਾਉਣ ਦੀ ਕੀ ਲੋੜ ਪੈ ਗਈ ਸਾਨੂੰ? ਜਿਹੜਾ ਬੰਦਾ ਕਹਿੰਦਾ ਵੀ ਸਾਨੂੰ ਹਲਕਾ ਇੰਚਾਰਜ ਨੇ ਨਹੀਂ ਬੁਲਾਇਆ, ਜਿਹੜੇ ਪਾਰਟੀ ਦੇ ਆਗੂ ਕਹਾਂਦੇ ਆ ਉਹਨਾਂ ਨੂੰ ਆਪਣੇ ਆਪ ਹੀ ਚੱਲਣਾ ਚਾਹੀਦਾ ਨਾਲ। ਪਹਿਲਾਂ ਕਿਹੜਾ ਉਹਨਾਂ ਨੂੰ ਕਿਸੇ ਨੇ ਚਿੱਠੀ ਪਾ ਕੇ ਲੈ ਕੇ ਆਏ ਸੀ? ਪਹਿਲਾਂ ਵੀ ਤਾਂ ਆਪਣੇ ਆਪ ਹੀ ਚੱਲੇ ਸੀ ਉਹ।
ਕਿੰਨਾ ਕੁ ਨੁਕਸਾਨ ਲੱਗਦਾ ਹੈ ਤੁਹਾਨੂੰ ਜਿਹੜਾ ਢੀਂਡਸਾ ਧੜੇ ਦਾ ਆਪਣੇ ਜ਼ਿਲ੍ਹੇ ਦੇ ਵਿੱਚ ਜਾਂ ਆਪਣੇ ਹਲਕੇ ਦੇ ਵਿੱਚ ਨਾਲ ਨਾ ਚੱਲਣ ਦਾ?
ਦੇਖੋ ਜੀ, ਢੀਂਡਸਾ ਸਾਹਿਬ ਦਾ ਨੁਕਸਾਨ ਤਾਂ ਦੇਖੋ ਹੈਗਾ ਹੀ ਆ, ਪਰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਪਾਰਟੀ ਸਮੁੰਦਰ ਹੈ, ਸਮੁੰਦਰ ਦੇ ਵਿੱਚ ਛੱਲਾਂ ਵੱਜਦੀਆਂ ਹੀ ਰਹਿੰਦੀਆਂ। ਸੋ ਫਰਕ ਤੁਸੀਂ ਆ, ਬਾਕੀ ਤੁਸੀਂ ਅੰਦਾਜ਼ਾ ਲਾ ਲਓ ਇਸ ਚੀਜ਼ ਤੋਂ ਵੀ ਯਾਰ, ਸਾਰੇ ਜਿੰਨੇ ਮੈਂ ਬੂਥਾਂ ਤੇ ਜਾ ਕੇ ਆਇਆ, ਇਸੇ ਤਰ੍ਹਾਂ ਪੂਰਾ ਭਰਵਾਂ ਹੁੰਗਾਰਾ ਮਿਲਿਆ ਸਾਨੂੰ।
ਮੁੱਖ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨ ਰਹੇ ਹੋ?
ਦੇਖੋ, ਸਾਰੇ ਹੀ ਉਮੀਦਵਾਰ ਨੇ ਜਿਹੜੇ ਵਧੀਆ ਨੇ, ਬਾਕੀ ਕਿਸੇ ਦਾ ਵੀ ਮੁਕਾਬਲਾ ਹੋਵੇ, ਪਰ ਹੋਊਗਾ ਅਕਾਲੀ ਦਲ ਨਾਲ।
ਹੁੰਦਾ ਹੈ। ਕੀ ਇਹ ਅਕਾਲੀ ਦਲ ਦੀ ਜਿਹੜੀ ਮੰਨ ਲਓ ਵੀ ਜਿਹੜਾ ਵੋਟ ਬੈਂਕ ਨੂੰ ਕੋਰਾ ਲੱਗਦਾ, ਉਹ ਤੁਹਾਡੇ ਬੰਨੀ ਲਾਉਂਦੀ ਹੈ?
ਦੇਖੋ, ਇਹ ਸਿਸਟਮ ਨਾ ਪਹਿਲਾਂ ਸਟਾਰਟਿੰਗ ਤੋਂ ਜਿੰਨਾ ਚਿਰ ਮੈਨੂੰ ਆਂਦੇ ਨੂੰ ਹੋ ਗਿਆ, ਮੈਂ ਹੁਣ ਥੋੜਾ ਜਿਹਾ ਹੁਣ ਹੀ ਸਿੱਖਿਆ ਰਾਜਨੀਤੀ, ਪਹਿਲਾਂ ਤਾਂ ਨਹੀਂ ਮੈਨੂੰ ਪਤਾ ਸੀ, ਕਿਉਂਕਿ ਕਬੱਡੀ ਖੇਡਦੇ ਖੇਡਦੇ ਇੱਧਰ ਆ ਗਏ। ਪਰ ਇੱਕ ਗੱਲ, ਪਹਿਲਾਂ ਜਿਹੜਾ ਸਿਸਟਮ ਸੀ ਨਾ, ਤਾਂ ਇੱਥੇ ਦੋ ਧੜੇ ਸੀ, ਦੋਨੇ ਅਕਾਲੀ ਦਲ ਦੇ ਸੀ, ਪਰ ਵੋਟ ਕਦੇ ਨਹੀਂ ਅਕਾਲੀ ਦਲ ਨੂੰ ਉਹਨਾਂ ਨੇ ਪਾਈ। ਖਾਧਾ ਅਕਾਲੀ ਦਲ ਦਾ, ਬੱਤੀਆਂ ਅਕਾਲੀ ਦਲ ਤੋਂ ਰਹੀਆਂ, ਪਰ ਕਦੇ ਵੋਟ ਨਹੀਂ ਅਕਾਲੀ ਦਲ ਨੂੰ ਪਾਈ। ਸੋ ਉਹਨਾਂ ਨੂੰ ਇਸੇ ਚੀਜ਼ ਦਾ ਫਾਇਦਾ ਸੀ। ਪਰ ਜਿਹੜਾ ਹੁਣ ਹੈ, ਹੁਣ ਸਾਰੇ ਹਲਕੇ ਦੀ ਛਾਂਟੀ ਹੋਈ ਜਾਂਦੀ ਹੈ। ਨਵੇਂ ਜਿਹੜਾ ਅਕਾਲੀ ਦਲ ਹੈ, ਜਿਹੜੇ ਬੰਦੇ ਵਰਕ ਕਰਨਗੇ, ਜਿਹੜੇ ਸਾਡੇ ਬੂਥਾਂ ਤੇ ਬੈਠਣਗੇ, ਉਹੀ ਅਕਾਲੀ ਦਲ ਹੈ।
ਕਬੱਡੀ ਦੇ ਮੁਕਾਬਲੇ ਜਿਹੜੀ ਰਾਜਨੀਤੀ ਦੀ ਕਬੱਡੀ ਹੈ, ਕਿੰਨੀ ਕੁ ਔਖੀ ਹੈ?
ਦੇਖੋ, ਰਾਜਨੀਤੀ ਤਾਂ ਮੈਂ ਕਹਿੰਦਾ ਵੀ ਇੱਕ ਨਰਕ ਹੈ।
ਰਾਜਨੀਤੀ ਦੀਆਂ ਰੇਡਾਂ ਕਿੰਨੀਆਂ ਕੁ ਔਖੀਆਂ ਨੇ ਕਬੱਡੀ?
ਮੈਂ ਕਹਿੰਦਾ ਸਾਰੀਆਂ ਹੀ ਔਖੀਆਂ ਨੇ ਯਾਰ, ਕਿਉਂਕਿ ਚੰਗੇ ਬੰਦਿਆਂ ਦਾ ਬਹੁਤ ਸਮਾਂ ਘੱਟ ਹੈ ਇਸ ਚੀਜ਼ 'ਚ। ਚੰਗੇ ਬੰਦਿਆਂ ਨੂੰ ਬਹੁਤ ਔਖਾ ਸਾਹਮਣਾ ਕਰਨਾ ਪੈਂਦਾ। ਹੁਣ ਮੈਂ ਕਹਿ ਸਕਦਾ ਵੀ ਮੈਂ ਅੱਜ ਤੱਕ ਕਿਸੇ, ਤੁਸੀਂ ਮੀਡੀਆ ਦੇਖ ਲਿਓ, ਕਿਸੇ ਦੇ ਵੀ ਮੇਰਾ ਸਪੀਚ ਕਰ ਲਿਓ, ਮੈਂ ਕਦੇ ਕਿਸੇ ਨੂੰ ਝੂਠ ਨਹੀਂ ਮਾਰਿਆ। ਜੋ ਗੱਲ ਸਪਸ਼ਟ ਹੈ ਉਹ ਕਰਦੇ ਆ। ਪਰ ਲੋਕ ਥੋੜਾ ਜਿਹਾ ਭਾਲਦੇ ਆ ਵੀ ਥੋੜਾ ਝੂਠ ਜ਼ਰੂਰ ਮਾਰਨਾ ਚਾਹੀਦਾ, ਪਰ ਆਪਾਂ ਸੋਚਿਆ ਹੋਇਆ ਵੀ ਆਪਾਂ ਸੇਵਾ ਦੀ ਭਾਵਨਾ ਨਾਲ ਆਏ ਆ, ਆਪਾਂ ਝੂਠ ਮਾਰ ਕੇ ਰਾਜਨੀਤੀ ਨਹੀਂ ਕਰਨੀ, ਸਾਫ਼ ਸੁਥਰੀ ਰਾਜਨੀਤੀ ਕਰਨੀ ਹੈ। ਤੇ ਉਵੇਂ ਲੋਕਾਂ ਦਾ ਆਪਾਂ ਨੂੰ ਪਿਆਰ ਵੀ ਬਹੁਤ ਜ਼ਿਆਦਾ ਮਿਲ ਰਿਹਾ।
ਧੰਨਵਾਦ।